ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸ਼ੇਰੇ ਦੇ ਕੋਲ ਪਹੁੰਚੇ ਆ ਤੇ 6 ਨਗ ਦਿਖਾਵਾਂਗੇ, 6 ਦੇ 6 ਜਿਹੜੀਆਂ ਵੱਡੀਆਂ ਝੋਟੀਆਂ ਤੇ ਵਹਿੜਾਂ ਵੀਰ ਦੇ ਕੋਲ, ਤੇ ਸਾਰੇ ਪਸ਼ੂ ਜਿਹੜੇ ਲੱਖ ਤੋਂ ਅੰਦਰ ਅੰਦਰ ਹੋਣਗੇ ਅੱਜ, ਤੇ ਚੰਗੇ ਦੁੱਧ ਰਿਕਾਰਡ ਵਾਲੇ ਹੋਣਗੇ। 13 ਤੋਂ 14 ਲੀਟਰ ਵਾਲੀਆਂ ਝੋਟੀਆਂ ਵੀਰ ਦੇ ਕੋਲ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਆਜੋ ਵੀਰ ਜੀ, ਇੱਥੇ ਆਜੋ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਚਾਹੀਦੀ ਆ ਵੀਰ ਜੀ। ਆਪਣਾ ਨਾਂ ਤੇ ਐਡਰੈਸ ਦੱਸ ਦਈਏ ਇੱਕ ਵਾਰੀ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981458 ਤੇ 618। ਤੇ ਪਿੰਡ ਵੀ ਜੀ ਆਪਣਾ ਹੈਗਾ ਤੇ ਚਗਾਵੇਂ ਤੋਂ ਅਜਨਾਲਾ ਰੋਡ ਵਗਦਾ। ਚਗਾਵਾਂ ਆਪਾਂ ਨੂੰ 7 ਕਿਲੋਮੀਟਰ ਤੇ ਅਜਨਾਲਾ 15 ਤੇ ਨਹੀਂ 12 ਕਿਲੋਮੀਟਰ, ਤੇ ਅੰਮ੍ਰਿਤਸਰ ਏਅਰਪੋਰਟ ਹੈ ਜਿਹੜਾ ਆਪਾਂ ਨੂੰ 15 ਕਿਲੋਮੀਟਰ ਇੱਥੋਂ।
ਅੱਛਾ ਜੀ,
ਹਾਂਜੀ, ਸੈਂਟਰ ਦੇ ਪਿੰਡ ਆ ਜਾਂਦਾ ਆਪਣਾ।
ਠੀਕ ਵੀਰ ਜੀ, ਠੀਕ ਜੇ। ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 981458 ਤੇ 618। ਹਾਂਜੀ ਹਾਂਜੀ ਵੀਰ ਜੀ, ਚੰਗੀ ਚੰਗੀ ਝੋਟੀ ਆਪਾਂ 15-16 ਕਿਲੋ ਵਾਲੀ ਝੋਟੀ ਵੀ ਅੱਜ ਲੱਖੋਂ ਅੰਦਰ ਦੇ ਦੇਣੀ ਆ।
ਠੀਕ ਵੀਰ ਜੀ। ਤੇ ਅੱਜ ਕਿੰਨੇ ਨਗ? 6 ਨਗ ਆ ਗਏ ਜੇ?
ਚਲੋ ਮਹਾਰਾਜ ਗੁਰੂ ਰਾਮਦਾਸ ਨੇ ਆਪਾਂ ਨੂੰ ਭਾਅ ਦਿੱਤੀ ਤੇ ਆਪਾਂ ਵੀ ਕਿਸੇ ਦੇ ਘਰ ਭਾਅ ਨਾ ਪਹੁੰਚਾ ਦੇਣੀ।
ਠੀਕ ਹੈ ਵੀਰ ਜੀ। ਤੇ ਕਿੱਧਰੋਂ ਕਰ ਲਈਏ ਜੀ ਸ਼ੁਰੂਆਤ?
ਤੇ ਵਹਿੜਾਂ ਤੋਂ ਕਰ ਲਈਏ ਅੱਜ।
ਪਹਿਲਾਂ ਝੋਟੀਆਂ ਦਿਖਾ ਲਈਏ ਇੱਥੋਂ ਸ਼ੁਰੂਆਤ ਕਰਕੇ, ਤੇ ਬਾਅਦ ਚ ਦੋਵੇਂ ਵਹਿੜਾਂ ਦਿਖਾ ਦਾਂਗੇ।
ਹਾਂਜੀ ਹਾਂਜੀ,
ਇੱਥੋਂ ਝੋਟੀਆਂ ਸ਼ੁਰੂ ਕਰ ਲਓ ਪਹਿਲਾਂ।
ਮੈਂ ਨਾ ਵਹਿੜ ਤੋਂ ਹੀ ਕਰੀਏ ਜੇ।
ਵਹਿੜ ਤੋਂ ਕਰ ਲਈਏ?
ਹਾਂਜੀ, ਵਹਿੜ ਤੋਂ ਕਰੀਏ।
ਅੱਛਾ ਜੀ, ਕੀ ਡਿਟੇਲ ਜੇ ਆ ਪਹਿਲੇ ਨੰਬਰ ਵਾਲੀ ਵਹਿੜ ਦੇ?
ਇਹ ਵੀਰ ਜੀ ਪਹਿਲਾ ਸੂਆ ਵਾ ਵਹਿੜ ਇਹਦੇ ਆ, ਮੰਨ ਲਓ ਵੀ ਅੱਜ ਹੋ ਗਈ ਆ 18 ਤਰੀਕ ਆ ਜਾਂ 17 ਜੇ, ਅੱਜ 18 ਵਾ।
ਅੱਛਾ ਜੀ, ਅੱਜ 18 ਜੀ।
ਇਹਦੇ ਵੀਰ ਜੀ 28 ਤਰੀਕ ਨੂੰ ਦਿਨ ਪੂਰੇ ਆ ਤੇ 2-4 ਦਿਨ ਉੱਤੇ ਵੀ ਮੰਨ ਕੇ ਕੋਈ ਵੀਰ ਭਰਾ ਲਵੇ।
ਹਾਂਜੀ। ਅੱਛਾ ਜੀ। ਹਾਂਜੀ।
ਬਾਕੀ ਵਹਿੜ ਬਹੁਤ ਚੰਗੀ ਬਣਦਾ ਹੀ ਆ। ਥੱਲੇ ਇਧਰ ਦੇਖੋ, ਢਿੱਲਾਂ ਢੁੱਲਾਂ ਵੀ ਅਜੇ ਬਹੁਤ ਜ਼ਿਆਦੀਆਂ, ਬਾਨੀ ਬਹੁਤ ਚੰਗੀ ਆ ਵਹਿੜ।
ਅੱਛਾ ਜੀ।
ਪਹਿਲਾ ਸੂਆ ਵਾ, ਪਹਿਲੇ ਸੂਏ ਮੇਰੇ ਖਿਆਲ ਨਾਲ ਵੱਛੀ 18 ਕਿਲੋ ਦੇ ਲਗਭਗ ਦੁੱਧ ਦੇ ਦੂਗੀ। ਤੇ ਮੂੰਹੋਂ ਵੀਰ ਜੀ ਅਜੇ ਖੀਰੀ ਪਲੂਣ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਅਜੇ ਵੱਧ ਤੋਂ ਵੱਧ ਮੰਨ ਲਓ ਵੀ ਤੁਸੀਂ 2.5 ਸਾਲ ਉਮਰ ਹੋਣੀ ਆ ਵਹਿੜ ਦੀ।
ਠੀਕ ਵੀਰ ਜੀ। ਲਓ ਜੀ, ਮੂੰਹੋਂ ਜਿਹੜੀ ਖੀਰੀ ਵਹਿੜ ਆ ਗਈ ਜੇ, ਚੈੱਕ ਕਰ ਸਕਦੇ, ਮਿਲਕ ਤੀਫ ਤੇ ਚੱਲਣ ਡਈ ਆ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ। ਖਲੋ ਖਲੋ ਪੁੱਤ,
ਤੇ ਬਾਕੀ ਦਿਨ ਜਿਹੜੇ 28 ਤਰੀਕ ਨੂੰ ਇਹਦੇ ਪੂਰੇ ਹੁੰਦੇ ਆ, ਤੇ ਅਜੇ 10 ਦਿਨ ਬਾਕੀ ਆ ਸੂਣ ਦੇ ਵਿੱਚ, ਤੇ ਮੂੰਹੋਂ ਖੀਰੀ ਅਜੇ ਮਿਲਕ ਤੀਥ ਹੀ ਚੱਲਣ ਦੀ, ਚੈੱਕ ਕਰ ਸਕਦੇ ਫੇਸ ਕੁਆਲਿਟੀ।
ਡਰਦੇ ਹੀ। ਬਹੁਤ ਸੋਹਣੀ ਵੱਛੀ ਵੀਰ ਜੀ ਜਿਹਨੂੰ ਕਹਿ ਦਿੰਦੇ।
ਤੇ ਬਾਕੀ ਥਣ ਥੁਣ ਬਹੁਤ ਚੰਗਾ ਲੱਗਾ, ਕਾਲਾ ਥਣ ਲੱਗਾ, ਚੈੱਕ ਕਰ ਸਕਦੇ ਤੁਸੀਂ। ਬਹੁਤ ਹੀ ਸੋਹਣੀ ਵੱਛੀ ਬੁਲਬੁਲ ਵਰਗੀ, ਤੇ ਜਿਹੜੀਆਂ ਫੁਰਤੀਆਂ ਚੁਸਤੀਆਂ ਤੁਸੀਂ ਚੈੱਕ ਕਰ ਸਕਦੇ, ਤੇ ਰੰਗ ਬਾਜ ਵੀ ਸੋਹਣਾ ਇਹਦਾ। ਲੈ ਜਾਓ ਵੀਰ ਜੀ, ਲੈ ਜਾਓ। ਜਰਸੀ ਕ੍ਰਾਸ ਜਿਹੜੀ ਆਉਂਦੀ ਆ, ਥਣ ਥੁਣ ਬਹੁਤ ਚੰਗਾ। ਤੇ ਵੀਰ ਕਹਿੰਦਾ ਕਿ ਜਿਹੜਾ ਪਹਿਲੇ ਸੂਏ ਜਿਹੜਾ 17 18 ਲੀਟਰ ਦੁੱਧ ਕਰਮ ਵਾਲੀ ਭਰ ਜਾਊਗੀ।
ਦੇ ਜਾਣਾ ਵੀਰ ਜੀ, ਥਣ ਭਾਂਡੇ ਨੇ ਮੰਨ ਲਓ ਦੁੱਧ ਦੇਣਾ। ਥਣ ਭਾਂਡਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਾ ਵਾ। ਬਾਕੀ ਇਹ ਵੀ ਪਹਿਲੇ ਸੂਏ ਵੇਖੋ ਥਣ ਕਿੰਨਾ ਸੋਹਣਾ ਵੱਛੀ ਨੇ ਬਣਾ ਲਿਆ।
ਬਿਲਕੁਲ ਵੀ
ਹਾਂਜੀ, ਇਧਰ ਵਿਖਾਓ ਪਿੱਛੋਂ।
ਪਹਿਲੇ ਸੂਏ ਜਿਹੜਾ ਥਣ ਆ ਬਹੁਤ ਸੋਹਣਾ ਕੱਢਿਆ ਵੈੜ ਨੇ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਵੀ, ਆਹ ਗਾਰਡ ਤੋਂ ਵੀ ਚੈੱਕ ਕਰ ਲਓ।
ਅਜੇ ਵੀਰ ਜੀ ਮੰਨ ਲਓ ਵੀ ਦਿਨ ਪਏ ਅਜੇ ਹਿਸਾਬ ਨਾਲ 14-15 ਵੱਛੀ ਦੇ ਦਿਨ ਪਏ, ਬਣ ਬਣ ਕਮਲੀ ਹੋ ਜਾਣਾ, ਥੱਲੇ ਇੱਥੇ ਆ ਜਾਣੀ ਥੱਲੇ।
ਤੇ 28 ਤਰੀਕ ਨੂੰ ਦਿਨ ਪੂਰੇ ਹੁੰਦੇ ਆ?
ਹਾਂਜੀ, 28 ਨੂੰ ਦਿਨ ਪੂਰੇ ਆ, 10 ਦਿਨ ਪੂਰੇ ਬਾਕੀ ਆ।
ਆਹ ਤੇ 10 ਦਿਨ ਪੂਰੇ ਬਾਕੀ ਆ ਜੇ ਵੈੜ ਦੇ। ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਜੇ?
ਤੇ ਕੋਈ ਇੱਕ ਦੋ ਦਿਨ ਪਿਆ ਵੀ ਜੰਮੀ ਪਲੀ ਆ ਪੂਰੀ, 2 ਦਿਨ ਉੱਤੇ ਵੀ ਖੜ ਸਕਦੀ ਵੱਛੀ।
ਬਿਲਕੁਲ ਬਿਲਕੁਲ ਵੀਰ ਜੀ।
ਤੇ ਦੂਜੇ ਸੂਏ ਨੂੰ ਵੱਛੀ ਮੰਨ ਲਓ ਵੀ ਚੰਗੀ ਰਕਮ ਵਾਲੀ ਬਣੂਗੀ। ਦੂਜੇ ਸੂਏ ਨੂੰ ਭਾਵੇਂ 22-23 ਕਿਲੋ ਦੇ ਭਰਤੇ ਦੁੱਧ।
ਹਾਂਜੀ ਹਾਂਜੀ। ਤੇ ਰੇਟ ਵੀਰ ਜੀ ਇਹਦਾ?
ਰੇਟ ਵੀਰ ਜੀ ਨਿੱਕਾ ਜੇ ਇਹਦਾ, ਮੰਗਣ ਨੂੰ ਇਹਦਾ 70-75 ਵੀ ਕਰ ਲਈਏ, ਬਿਲਕੁਲ ਜਾਇਜ਼ ਆ।
ਹਾਂਜੀ।
ਕਿਉਂਕਿ ਤੁਹਾਨੂੰ ਪਤਾ ਨਿੱਕੀ ਜੀ ਪਾਲਣ ਤੋਂ ਲੈ ਕੇ 60,000 ਤੋਂ ਉਤਨਾ ਹੀ ਖਰਚਾ ਆ ਜਾਂਦਾ, ਪਰ ਆਪਾਂ ਦੇ ਉਸੇ ਹਿਸਾਬ ਨਾਲ ਹੀ ਦੇਣੀ ਆ।
ਹਾਂਜੀ ਹਾਂਜੀ।
ਇਹਦਾ ਵੀਰ ਜੀ ਹਾਂ ਨਾ ਜਿਹੜਾ 65,000 ਦੀ ਦੇ ਦਈਏ।
65,000 ਦੀ ਕਰ ਦੋ ਮਾਨਤਾਨ।
ਹਾਂਜੀ, ਕਰ ਦਈਏ ਜੀ।
ਹਾਂਜੀ ਹਾਂਜੀ, 60,000 ਦੀ ਬਿਲਕੁਲ ਜਾਇਜ਼ ਆ, ਕਰ ਦੋ ਥੋੜਾ ਬਹੁਤਾ ਕਰਨਾ ਹੋਰ ਤੇ।
60 ਦੀ ਦੇ ਦਈਏ ਲਾਸਟ ਆ। ਹਾਂਜੀ, ਜਾਇਜ਼ ਹੈ ਬਿਲਕੁਲ। ਚਲੋ 1000 ਛੱਡ ਦਾਂਗੇ ਵੀਰ ਜੀ, ਹੋਰ ਛੋਟ ਛੱਪਾ ਕਰ ਦਾਂਗੇ ਜੀ ਵੀਰ ਭਰਾ।
60,000 ਦੇ ਵਿੱਚੋਂ। ਲਓ ਜੀ, 60,000 ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ 1000 ਰੁਪਈਆ ਛੱਡ ਦਾਂਗੇ।
60 ਚੋਂ 1000 ਛੱਡ ਦਾਂਗੇ, 1000 ਛੱਡ ਦਾਂਗੇ, ਪਰ ਆਉਣੀ ਨਹੀਂ ਵੀਰ ਜੀ ਐਡੀ ਤਗੜੀ ਵੱਛੀ। ਹਾਂਜੀ, ਖੀਰੀ ਦੰਦੀ ਹੈ, ਜੇ ਦੁੰਦੀ ਵੀ ਹੋਵੇ ਤਾਂ ਵੀ ਫ੍ਰੀ ਦੇ ਦਾਂਗੇ ਵੱਛੀ, ਖੀਰੀ ਦੰਦੀ ਹੈ ਜੇ।
59,000 ਦੀ ਵੈੜ, ਪਹਿਲਾ ਹੀ ਸੂਆ। ਠੀਕ ਵੀਰ ਜੀ। ਤੇ ਆ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਦੂਜੇ ਨੰਬਰ ਤੇ ਵੀਰ ਜੀ ਦੂਜਾ ਸੂਆ ਵੈੜ ਦਾ, ਮੂੰਹ ਅਜੇ 6 ਦੰਦ ਆ ਤੇ ਇਹਨੇ ਪਹਿਲੇ ਸੂਏ ਮੰਨ ਲਓ ਵੀ ਕੋਈ 20 ਕਿਲੋ ਦੁੱਧ ਭਰਿਆ ਘਰ ਵਾਲਿਆਂ ਦੇ ਦੱਸਣ ਮੁਤਾਬਕ।
ਅੱਛਾ ਜੀ, ਹਾਂਜੀ, ਅੱਛਾ ਜੀ,
ਐਰਕੀ ਉਹਨਾਂ ਦੀ 25 ਦੀ ਆਵਾਜ਼ ਆਈ, ਕਹਿੰਦੇ ਵੀ 25 ਕਿਲੋ ਸਾਡੀ ਵੈੜ ਨਾ ਦੁੱਧ ਦਵੇ ਤੇ ਵੀਰ ਜੀ ਸਾਡੇ ਘਰ ਲੱਦ ਕੇ ਲੈ ਜਾਓ, ਆਪਣੇ ਰੁਪਈਏ ਲੈ ਜਾਓ। ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ, ਦੇਣ ਇਹਦੇ ਵੀਰ ਜੀ ਅਜੇ 10 ਪਏ ਆ ਤੇ ਬਾਨਾ ਚੰਗੀ ਆ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ, ਹੈ ਵੀ ਠੰਡੀ ਧੀਰੀ।
ਠੀਕ ਵੀਰ ਜੀ, ਠੀਕ ਜੀ।
ਇੱਧਰ ਵਿਖਾਓ ਯਾਰ, ਥਾਣ ਇੰਨਾ ਕਿ ਜ਼ਿਆਦਾ ਸੋਹਣਾ ਲੱਗਾ ਨਾ ਵੈੜ ਨੂੰ, ਕੋਈ ਅੰਤ ਹੀ ਨਹੀਂਗਾ।
ਲਓ ਜੀ, ਸੂਆ ਇਹਦਾ ਵੀ ਵੈੜ ਦਾ ਦੂਸਰਾ ਆ ਗਿਆ ਜਦ ਦਿਨ ਇਹ ਵੀ ਅਜੇ ਕਿੰਨੇ ਖੜਦੀ ਵੀਰ ਜੀ?
ਇਹਨੇ ਵੀ 10 ਦਿਨ ਪਏ ਵੀਰ ਜੀ ਅਜੇ।
ਤੇ ਮੂੰਹੋਂ ਜਿਹੜੀ 6 ਦੰਦ ਆ ਤੇ ਦਿਨ ਅਜੇ 10 ਖੜਦੀ ਆ।
ਖਿੱਚ ਕੇ ਅੱਗੇ
ਤੇ ਆ ਬਾਕੀ ਤੁਸੀਂ ਆਰਡਰ ਉਡਰ ਚੈੱਕ ਕਰ ਸਕਦੇ ਆ। ਦੁੱਧ ਜਿਹੜਾ ਵੀਰ ਕਹਿੰਦਾ ਕਿ 20 ਪਲੱਸ ਹੀ ਚੱਲਦੀ ਕਰਮ ਵਾਲੀ, ਤੇ ਥਣ ਥੁਣ ਬਹੁਤ ਸੋਹਣਾ ਲੱਗਾ। ਸੂਆ ਦੂਸਰਾ ਇਹਦਾ ਤੇ ਮੂੰਹ ਜਿਹੜੀ ਅਜੇ 6 ਦੰਦ ਆ ਕਰਮ ਵਾਲੀ। ਲੈ ਜਾਓ ਲੈ ਜਾਓ। ਬਾਕੀ ਇਹ ਵੀ ਜਰਸੀ ਕ੍ਰੋਸ ਹੈ ਜਿਹੜੀ, ਚੈੱਕ ਕਰ ਸਕਦੇ ਤੁਸੀਂ। ਆਰਡਰ ਉਡਰ ਬਹੁਤ ਸੋਹਣਾ ਲੱਗਾ ਤੇ ਬਾਕੀ ਥਣ ਵੀ ਜਿਹੜਾ ਬਾਕਮਾਲ ਹੀ ਲੱਗਾ ਕਰਮ ਵਾਲੀ ਨੂੰ। ਤੇ ਲਾਗੇ ਤੋਂ ਇੱਕ ਵਾਰੀ ਆਰਡਰ ਦੀਆਂ ਝਾਲਰਾਂ ਝੁਲਰਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਬਹੁਤ ਚੰਗੀ ਵੀਰ ਜੀ ਵੱਛੀ ਬਾਨੀ, ਥਣ ਬਹੁਤ ਸੋਹਣਾ ਲੱਗਾ। ਮੇਨ ਗੱਲ ਵੈੜ ਦੀ ਥਣ ਦੀ ਹੁੰਦੀ ਹੈ, ਜੇ ਥਣ ਹੀ ਨਹੀਂ ਤੇ ਵੈੜ ਨਹੀਂ ਕਿਸੇ ਕੰਮ ਦੀ।
ਲਓ ਜੀ, ਲਓ ਜੀ, ਅਜੇ ਦਿਨ ਖੜਦੀ ਆ ਤੇ ਕਰਮ ਵਾਲੀ ਪੰਡਾਂ ਹੀ ਪਾ ਜੂਗੀ ਤੇ ਦੁੱਧ ਜਿਹੜਾ ਚੰਗਾ ਭਰੂਗੀ। ਕਿੰਨਾ ਦੁੱਧ ਭਰ ਜੂ ਵੀਰ ਜੀ?
ਦੁੱਧ ਵੀ ਵੀਰ ਜੀ ਦਾ ਫੈਟ ਵੀ ਉਹ ਕਹਿੰਦੇ ਵੀ ਮੱਝਾਂ ਵਾਲੀ ਵੀਰ ਜੀ ਫੈਟ ਹੈ, 5 ਤੋਂ ਤਾਂ ਫੈਟ ਆਊਗੀ ਵੈੜ ਦੀ।
ਅੱਛਾ ਜੀ, ਤੇ ਕਿੰਨਾ ਕੁ ਦੁੱਧ ਭਰ ਜੂ ਵੀਰ ਜੀ ਤੁਹਾਡੇ ਹਿਸਾਬ ਨਾਲ?
ਹਾਂਜੀ, ਦੁੱਧ ਵੀਰ ਜੀ 25 ਦੀ ਆਵਾਜ਼ ਆਈ ਆਪਣੀ, 20 ਕਿਲੋ ਤੇ ਨੇ ਪਹਿਲੇ ਸੂਏ ਦੇਤਾ, 25 ਦੇਣਾ ਵੀ ਚਾਹੀਦਾ ਵੀਰ।
ਭਰ ਜਾਣਾ, ਭਰ ਜਾਣਾ।
ਥਣ ਭਾਂਡਾ ਵੇਖੋ ਕਿੰਨਾ।
ਜਿੱਡਾ ਸੋਹਣਾ ਆਰਡਰ ਲੱਗਾ ਨਾ ਇਹਨੂੰ ਤੇ ਥਣ ਥੁਣ ਬਹੁਤ ਸੋਹਣਾ ਲੱਗਾ, ਚੈੱਕ ਕਰ ਸਕਦੇ।
ਹਾਂਜੀ, ਫਿਰ ਥਣ ਕਿੰਨਾ ਸੋਹਣਾ ਲੱਗਾ ਵੇਖੋ।
ਬਾਕੀ ਪਲੀ ਜੁੜੀ ਵੀ ਚੰਗੀ ਆ।
ਹਾਂਜੀ, ਬੜੀ ਬੰਨੀ ਵੱਛੀ ਥੱਲਿਓਂ ਵੇਖੋ।
ਲਓ ਜੀ, ਕਰ ਸਕਦੇ ਜੀ ਚੈੱਕ। ਤੇ ਇਹਦਾ ਰੇਟ ਵੀਰ ਜੀ ਕੀ ਕਰ ਦਈਏ ਜੀ?
ਇਹਦਾ ਰੇਟ ਵੀਰ ਜੀ ਨਿੱਕਾ ਜਿਹਾ ਕਰੀਏ ਮੰਗਣ ਨੂੰ ਆਪਾਂ ਮੰਨ ਲਓ ਵੀ ਇਹਦਾ ਵੀ ਉਹ ਗੱਲ ਹੈ ਵੀ 70 75 ਕਹਿ ਦਈਏ ਤਾਂ ਵੀ ਵਿਕਦੀ ਹੈ ਵੈਸੇ, ਤੇ ਆਪਾਂ 70 ਚੋਂ 2 ਛੱਡ ਦਈਏ।
ਉਧਰੋਂ ਹੀ। ਹਾਂਜੀ, ਤੇ 68,000 ਦੀ ਤੇ ਕਰ ਦਈਏ ਥੋੜਾ ਬਹੁਤਾ, ਥੋੜਾ ਕਰ ਦਈਏ।
ਹਾਂਜੀ, ਛੱਡ ਦੇ, ਥੋੜਾ ਬਹੁਤਾ ਹੋਰ ਕਰ ਦਈਏ ਜੀ, ਬਿਲਕੁਲ ਜਾਇਜ਼ ਜੇ। 65 ਦੀ ਵੀਰ ਜੀ ਹਾਂ ਨਾ ਹੀ 200 ਛੋਟ ਹੀ ਹੋਣੀ ਜੇ, 65,000 ਦੀ।
ਲਓ ਜੀ, 65,000 ਦੀ ਵੀਰ ਕਹਿੰਦਾ ਕਿ ਜਿਹੜੀ ਹਾਂ ਨਾ ਹੀ ਦੇ ਦਾਂਗੇ, 200 ਰੁਪਿਆ ਛੋਟ ਕਰਾਂਗੇ ਵਿੱਚੋਂ।
ਨਿੱਕੀ ਨਿੱਕੀ ਕਮਾਈ ਵੀਰ ਜੀ, ਆਪਾਂ ਮੰਨ ਲਓ ਮਾਲ ਵੇਚਣਾ, ਘਰਾਂ 'ਚ ਪਹੁੰਚਾਉਣਾ ਵੀਰ ਭਰਾਵਾਂ ਦੇ, ਸਹੀ ਗੱਲ ਨਹੀਂ?
ਤੇ ਬਹੁਤ ਸੋਹਣੀ ਵੈੜ ਆ ਤੇ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਬਾਹਰ ਜਿਹੜੀ ਵੈੜ ਦੀ ਸ਼ਾਰਟ ਚੱਲਣ ਦੀ ਆ, ਬਹੁਤ ਘੱਟ ਹੀ ਲੱਭਣ ਦੀ।
70 ਦੀ ਵੀਰ ਜੀ ਜਿੱਥੇ ਮਰਜ਼ੀ ਕੋਈ ਵੀਰ ਭਰਾ ਮੇਰੇ ਕੋਲ ਵੀ ਫੜ ਕੇ ਗਾੜੀ ਵੀ 2-4 ਹਜ਼ਾਰ ਰੁਪਈਆ ਕਮਾਈ ਕਰ ਸਕਦਾ।
ਠੀਕ ਵੀਰ ਜੀ। ਤੇ ਆਹ ਬੁਲਬੁਲ ਦਾ ਬੱਚਾ ਕਿੱਦਾਂ ਜੀ ਅੱਗੇ?
ਇੱਕ ਮਿੰਟ ਮੈਂ ਫੋਨ ਮਾਰਾਂ ਤੁਹਾਨੂੰ।
ਤੇ ਕਿੱਦਾਂ ਵੀਰ ਜੀ, ਇਹ ਕਿੱਦਾਂ ਜੇ ਫਿਰ?
ਇਹ ਵੀਰ ਜੀ ਦੂਜਾ ਸੂਆ ਝੋਟੀ ਆ, ਪਹਿਲੇ ਸੂਏ ਇਹਦਾ ਵੀ ਚੰਗਾ ਰਿਕਾਰਡ ਆ, ਘਰ ਵਾਲਿਆਂ ਨੇ ਦੱਸਣ ਮੁਤਾਬਕ 10 ਕਿਲੋ ਦੁੱਧ ਦਿੱਤਾ ਵਾ।
ਅੱਛਾ ਜੀ, ਹਾਂਜੀ
ਐਤਕੀ ਮੰਨ ਲਓ 12 ਦੇ ਜੇ 13 ਦੇ ਜੇ, ਆਪਣੀ ਸਾਂਭ ਤੇ ਆ ਕਿਸੇ ਦੀ ਤੇ।
ਹਾਂਜੀ ਹਾਂਜੀ।
ਤੇ ਬਾਕੀ ਰੇਟ ਆਪਾਂ ਨਿੱਕੇ ਨਿੱਕੇ ਆਪਾਂ ਅੱਜ ਲੱਖੋਂ ਸਾਰੀਆਂ ਅੰਦਰ ਤਾਂ ਦੱਸਣ 15 ਕਿਲੋ ਤੱਕ ਮੈਂ ਵੀ ਲੱਖੋਂ ਅੰਦਰ ਦੇ ਦੇਣੀ ਆਪਾਂ।
ਲਓ ਜੀ, ਇਹ ਝੋਟੀ ਨੇ ਜਿਹੜਾ ਦਿਖਾਉਣ ਲਈ ਮੈਂ ਵੀ ਥੋੜਾ ਜਿਹਾ ਬੇਤਾਬ ਹੀ ਸੀ, ਜਿਹੜੀ ਕਰਮ ਵਾਲੀ ਓਨੀ ਉੱਤੋਂ ਆ ਤੇ ਓਨੀ ਥੱਲਿਓਂ ਪੰਡਾ ਪਾਈ ਫਿਰਦੀ ਚੈੱਕ।
ਤੇ ਖੋਲ ਝੋਟੀ ਓਨੀ ਥੱਲਿਓਂ ਆ ਝੋਟੀ ਵੀਰ ਜੀ, ਜ਼ਿਆਦਾ ਨਹੀਂ ਕਹਿੰਦਾ, 12 ਕਿਲੋ ਤੇ ਰਮਾਨ ਦੇ ਨਾਲ ਦੁੱਧ ਦੇ ਜਾਣਾ ਝੋਟੀ ਨੇ।
ਤੇ ਇਹਦਾ ਰੇਟ ਵੀ ਵੀਰ ਕੋ ਬਿਲਕੁਲ ਹੀ ਜਾਇਜ਼ ਕਰਾ ਦੇਣਾ। ਸੂਆ ਵੀਰ ਜੀ ਕਿੰਨਵਾਂ ਜੇ ਇਹਦਾ?
ਸੂਆ ਦੂਜਾ ਸੂਆ ਲੱਗੀ ਯਾਰ ਕੇ ਵੇਖੋ ਮਹਾਰਾਜ ਨੇ ਰੰਗ ਲਾਏ ਵੀਰ ਜੀ ਥੱਲੇ ਹੈ।
ਸੂਆ ਦੂਸਰਾ ਜਿਹੜਾ ਸੂਣ ਲੱਗੀ ਹੈ ਤੇ ਬਾਕੀ ਇੱਧਰ ਰੰਗ ਭਾਗੀ ਲੱਗੇ ਜੇ ਕਰਮ ਵਾਲੀ ਨੂੰ।
ਕਿ ਵੱਡੀ ਮੈਂਹ ਨੂੰ ਐਡਾ ਲੇਵਾ ਨਹੀਂ ਲੱਗਾ ਹੁੰਦਾ ਜਿੱਡਾ ਇਹ ਲਈ ਫਿਰਦੀ ਕਰਮ ਵਾਲੀ।
ਤੇ ਜੇ ਵੀਰ ਜੀ ਥੱਲੇ ਭਾਂਡਾ ਹੈਗਾ ਤੇ ਦੁੱਧ ਦੇਣਾ ਵਾ। ਹਾਂਜੀ,
ਬਿਲਕੁਲ ਜੀ, ਪੰਡਾਂ ਹੀ ਪਾਈ ਫਿਰਦੀ ਕਰਮ ਵਾਲੀ, ਥਣ ਥੁਣ ਵੀ ਸੋਹਣਾ ਲੱਗਾ ਹੱਥੀਂ ਚਵਾਈ ਵਰਗਾ।
ਜੇ ਚੱਡੀਆਂ ਹੀ ਮੰਨ ਲਓ ਇੰਨੀਆਂ ਇੰਨੀਆਂ ਥੱਲੇ ਮੋਠ ਮੋਠ ਜਿੰਨੀਆਂ ਚੱਡੀਆਂ ਹੋਈਆਂ ਤੇ ਉਹਨਾਂ ਨੇ ਦੁੱਧ ਕੀ ਦੇਣਾ।
ਬਿਲਕੁਲ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਛਿਬਰਾ ਜਿਹਾ ਸਿੰਗ ਲੱਗਾ, ਸੋਹਣਾ ਸਿੰਗ ਲੱਗਾ।
ਹਾਂਜੀ,
ਤੇ ਬਾਕੀ ਇੱਧਰ ਥੱਲਿਓਂ ਇੱਕ ਵਾਰੀ ਚੈੱਕ ਕਰੋ, ਕਮਾਲ ਦਾ। ਲਓ ਜੀ, ਜਿਹੜੀ ਬੇਮਾਮੂਲੀ ਜੀ ਮਾੜੀ ਮੋਟੀ ਜੀ ਭਲ ਵੀ ਹੈਗੀ ਆ, ਬਾਕੀ ਜਿੰਨੀ ਆ ਕਰਮ ਵਾਲੀ ਸੋਹਣੀ ਆ ਹਰ ਪਾਸਿਓਂ, ਥਣ ਭਾਂਡੇ ਤੋਂ ਉੱਤੋਂ ਮੂੰਹ ਤੋਂ।
ਹੁਣ ਵੀਰ ਜੀ ਭਾਂਡਾ ਥੱਲੇ 12-13 ਕਿਲੋ ਵਾਲਾ ਤੇ ਚੀਜ਼ ਵੀ ਵਿੱਚ 12-13 ਕਿਲੋ ਪੈ ਸਕਦੀ ਆ।
ਹਾਂਜੀ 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 ਹਾਂਜੀ
ਤੇ ਜੇ ਪਤੀਲੀ 3 ਕਿਲੋ ਵਾਲੀ ਆ, ਉਹਦੇ 'ਚ ਆਪਾਂ 10 ਕਿਲੋ ਮੰਨ ਲਓ ਵੀ ਕਿੱਦਾਂ ਪਾ ਲਾਂਗੇ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਇੱਕ ਉਦਾਹਰਨ ਆ, ਮੰਨ ਲਓ ਸਮਝ ਸਕਦੇ ਆਪਾਂ, ਵੀ ਸਿਆਣੇ ਬੰਦੇ ਸਮਝਦੇ ਹੋਣਗੇ।
ਹਾਂਜੀ, ਬਿਲਕੁਲ ਜੀ,
ਜੇ ਥੱਲੇ ਭਾਂਡਾ ਅਸਲ 'ਚ ਦੁੱਧ ਵੀ ਉਹਨੇ ਦੇਣਾ।
ਬਿਲਕੁਲ ਜੀ, ਬਿਲਕੁਲ। ਤੇ ਇਹਦਾ ਰੇਟ ਵੀਰ ਜੀ ਆਪਾਂ ਕੀ ਕਰ ਦੇਣਾ?
ਹਾਂਜੀ, ਰੇਟ ਵੀ ਜੀ ਆਪਾਂ ਨੂੰ ਇਹਦਾ 80 85 ਕਰ ਲਈਏ ਤੇ 80 ਦੀ ਵਿਕਦੀ ਆ, 75 ਦੀ ਵਿਕਦੀ ਆ,
ਹਾਂਜੀ, ਜਿੱਡਾ ਆਰਡਰ ਲੱਗਾ, ਚਲੋ ਜਿੰਨੇ ਮਰਜ਼ੀ ਮੰਗ ਲਓ, ਵਿਕਦੀ ਆ ਬਾਕੀ ਆਪਾਂ ਬਿਲਕੁਲ।
75 ਦੀ ਵਿਕਦੀ ਆ, ਵਿਕਦੀ ਹੈਗੀ 75 ਦੀ।
ਹਾਂਜੀ,
ਤੁਸੀਂ ਦੱਸੋ ਕਿੰਨੇ ਦੇ ਦਈਏ?
ਅੱਛਾ, 75 ਤੋਂ ਵੀ ਥੱਲੇ ਦੇਣੀ ਹੈ?
ਮੈਂ ਤੁਹਾਨੂੰ ਉਹੀ ਤਾਂ ਕਹਿੰਦਾ ਵੀ 80 ਮੰਗ ਲਈਏ ਤੇ 75 ਮੰਗ ਲਈਏ ਤਾਂ ਵੀ ਵਿਕਦੀ, ਕਿੰਨੇ ਦੇ ਦਈਏ?
ਨਹੀਂ, ਬਿਲਕੁਲ ਜੀ, ਜਾਇਜ਼ ਕਰ ਦਿਓ ਜਿੱਥੇ ਕਿ ਤੁਹਾਨੂੰ ਲੱਗਦੀ ਜਾਇਜ਼। ਆਪਣਾ ਚਾਹ ਪਾਣੀ ਰੱਖ ਲਓ ਤੇ ਨਗੀਨਾ ਕਿਸੇ ਦੇ ਘਰ ਵਾੜ ਦਈਏ ਆਪਾਂ।
ਤੇ ਕਰਮਾਂ ਵਾਲੀ ਦਾ 70 ਕਿਤੇ ਵੱਟੀਏ।
70,000, 70 ਤੇ ਵਟਣਾ ਚਾਹੀਦਾ ਹੈ।
ਹਾਂਜੀ, 70 ਚੋਂ ਵੀ ਦੋ ਛੱਡ ਦੇਣਾ, 68,000 ਦੀ ਵੀਰ ਜੀ, 68,000 ਦੀ ਮਿਲਣੀ ਨਹੀਂ ਕਿਤੇ।
ਲਓ ਜੀ, 68,000 ਦੀ।
ਹੁਣ ਕੋਈ ਵੀਰ ਭਰਾ ਹੁਣ ਮੈਂ ਨਾ ਨਾ ਨਾ, ਪਰ ਹੁਣ ਕੋਈ ਵੀਰ ਭਰਾ ਮੰਨ ਲਓ ਵੀ ਤੰਗ ਕਰਨ ਵਾਲਾ ਫੋਨ ਨਾ ਲਾਵੇ ਵੀਰ ਜੀ, 65 ਲੈ ਲਓ, 60 ਲੈ ਲਓ।
68 ਭੁਲੇਖਾ ਭੁਲੇਖਾ ਤੇ ਨਹੀਂ ਲੱਗਣ ਦਿਆ? ਬਾਅਦ ਨਾ ਫੋਨ ਤੇ ਕਿਹੋ ਕਿਸੇ ਨੂੰ ਵੀ ਮੈਨੂੰ ਭੁਲੇਖਾ ਲੱਗ ਗਿਆ। ਤੇ ਦਿਨ ਕਿੰਨੇ ਬਾਕੀ ਇਹਦੇ ਦੱਸੇ ਆਪਾਂ?
ਦੇਣ ਵੀਰ ਜੀ ਇਹਦੇ ਮੰਨ ਲਓ ਵੀ 2-4 ਦਿਨ ਹੀ ਆ ਕਰਮਾਂ ਵਾਲੀ ਦੇ।
ਲਓ ਜੀ, ਕੱਲ ਸੂਪੇ, ਪਰਸੋਂ ਸੂਪੇ।
ਹਾਂਜੀ, ਬਿਲਕੁਲ
ਤੇ ਇਹਦੇ ਵੀਰ ਨੇ ਕੀ ਕਹਿੰਦੇ ਹੁੰਦੇ ਕਿ ਜਿਹੜੀ ਵੱਡੀ ਆਫਰ ਲਾਤੀ ਆ ਸਿਰਫ 68,000 ਦੀ।
68,000 ਦੀ।
ਤੇ ਬਾਕੀ ਜਿਹੜਾ ਤਿੱਪਣ ਤੁੱਪਣ ਵੀਰ ਜੀ ਇੱਕ ਨੰਬਰ ਆ ਨਾ, ਕਿ
ਇਹਦੇ ਚ ਵੀਰ ਜੀ ਸਿਰਫ 10 ਵੀ ਦਿੰਨੇ, ਵੱਧ ਤੋਂ ਵੱਧ ਨਹੀਂ ਤੇ 1500 2000 ਕਮਾਈ ਆ, ਜ਼ਿਆਦਾ ਨਹੀਂ ਕੋਈ।
ਮਾਂ ਕੇ ਵੇਲੇ ਲੋਕ ਆਂਦੇ ਵੀ ਇੰਨਾ ਰੇਟ ਜਾਇਜ਼ ਪਾਤਾ, ਕੋਈ ਗੱਲਬਾਤ ਨਾ ਹੋਵੇ।
ਨਾ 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 ਨਾ, ਬਿਲਕੁਲ ਸਫਾਈ ਹੈ ਵੈਟ ਮਹੀਂ ਦੀ ਫੁੱਲ, ਜਿੰਨਾ ਮਰਜ਼ੀ ਭਾਰ ਪਿੱਛੇ ਦੀ ਥਣ ਵੱਧ ਘੱਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਲਓ ਜੀ, ਫੁੱਲ ਵੀਰ ਦੀ ਗਰੰਟੀ, ਭਾਰ ਪਿੱਛੇ ਥਣਾ ਦੀ ਫੁੱਲ ਗਰੰਟੀ ਦੇ ਨਾਲ। ਤੇ ਇਹ ਵੀਰ ਜੀ ਕਿੱਦਾਂ ਜੀ ਹੁਣ ਚੌਥੇ ਨੰਬਰ ਤੇ?
ਇਹ ਵੀ ਵੀਰ ਜੀ ਦੂਜਾ ਸੂਆ ਵਾ ਮਹੀਂ ਤੇ ਚੰਗੇ ਦੁੱਧ ਵਾਲੀ ਆ।
ਹਾਂਜੀ, ਅੱਛਾ ਜੀ,
ਇਹਦਾ ਵੀ ਪਹਿਲਣ ਦਾ ਰਿਕਾਰਡ ਮੰਨ ਲਓ 10-11 ਕਿਲੋ ਦਾ, ਐਰਕੀ ਇਹ ਵੀ ਦੁੱਧ 13 ਕਿਲੋ ਦੇ ਸਕਦੀ ਹੈ।
ਦੂਸਰਾ ਸੂਆ ਸੂਣਾ ਨੇ।
ਹਾਂਜੀ, ਦੂਸਰਾ ਸੂਆ।
ਇਹ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਵੀ 3 ਤੋਂ 4 ਦਿਨ।
ਠੀਕ ਜੀ, ਖੋਲ ਦਿਓ ਵੀਰ ਜੀ।
ਹਾਂਜੀ ਹਾਂਜੀ, ਮਈਆਂ ਕੱਚੀਆਂ ਇੰਨੀਆਂ ਇੰਨੀਆਂ, ਇਹ 2-4 ਦਿਨ ਹੀ ਬਸ।
ਠੀਕ ਠੀਕ ਜੀ। ਤੇ ਮੇਰੇ ਹਿਸਾਬ ਨਾਲ ਇੱਕੋ ਹੀ ਨਾਗ ਜਿਹੜਾ ਸੋਇਆ ਆਪਣੇ ਕੋਲ।
ਹਾਂਜੀ, ਇੱਕੋ ਇੱਕੋ ਹੀ ਨਾਲ
ਠੀਕ ਹੈ ਵੀਰ ਜੀ। ਤੇ ਦੂਆ ਸੂਆ ਜਿਹੜਾ ਦੂਸਰਾ ਇਹਦਾ, ਤੇ ਦਿਨ ਅਜੇ 4-5 ਇਹਦੇ ਹੈਗੇ ਆ।
ਦੂਸਰਾ ਦੂਸਰਾ ਸਿੰਘ ਮੂੰਹ ਦੀ ਵੇਖੋ ਕਿੰਨੀ ਸੋਹਣੀ, ਇਹਦੇ ਵੀ ਵੇਖੋ ਥੱਲੇ ਵੀਰ ਜੀ ਰੰਗ ਭਾਗ।
ਲਓ ਜੀ, ਇਹਨੇ ਵੀ ਕਰਮ ਸਾਰੀਆਂ ਮਈਆਂ ਵੀਰ ਕਹਿੰਦਾ ਕਿ ਜਿਹੜੀਆਂ ਦੁੱਧ ਵਾਲੀਆਂ ਪਾਉਣੀਆਂ ਅੱਜ ਆਪਾਂ।
ਮਈਆਂ ਅੱਜ ਸਾਰੀਆਂ ਦੁੱਧ ਵਾਲੀਆਂ ਆਪਣੇ ਕੋਲ।
ਸੂਆ ਇਹਦਾ ਵੀ ਦੂਸਰਾ ਤੇ 3-4 ਦਿਨ ਇਹ ਵੀ ਟਾਈਮ ਅਜੇ ਖੜਦੀ। ਲੈ ਆਓ ਵੀਰ ਜੀ, ਲੈ ਆਓ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਸੂਆ ਦੂਸਰਾ ਕਰਮ ਵਾਲੀ ਦਾ, ਤੇ ਸਿੰਗ ਮੂੰਹ ਜਿਹੜਾ ਸੋਹਣਾ ਹੈ।
ਸੋਹਣੀ ਝੋਟੀ ਕੱਦ ਵਜਨ ਵਾਲੀ ਆ, ਕੋਈ ਵੀਰ ਭਰਾ ਛੋਟੀ ਨਾ ਮੰਨੇ।
ਬਾਕੀ ਵਜਨ ਦੇ ਹਿਸਾਬ ਨਾਲ ਹਰ ਇੱਕ ਚੀਜ਼ ਫੱਬਦੀ ਆ।
ਦੁੱਧ ਵੀਰ ਜੀ 13 ਕਿਲੋ ਮਹੀਂ ਨੇ ਖੁੱਲਾ ਡੁੱਲਾ ਭਰਨਾ ਇਹਨੇ।
ਇੱਧਰ ਇਹ ਵੀ ਕਮਾਲਾਂ ਹੀ ਕਰੀ ਫਿਰਦੀ ਏ।
ਤੇ ਥਣ ਥੁਣ ਜਿਹੜਾ ਇਹਨੂੰ ਵੀ ਸੋਹਣਾ ਲੱਗਾ, ਹੱਥੀ ਚਵਾਈ ਆ। ਤਿੱਪਣ ਤੁੱਪਣ ਵੀਰ ਜੀ ਕਿੱਦਾਂ ਜੇ?
ਪੂਰੀ ਓਕੇ ਵੀਰ ਜੀ, ਜਦੋਂ ਰੁਪਈਏ ਲੈਣੇ ਕਿਸੇ ਤੋਂ ਫਿਰ ਚੀਜ਼ ਵੀ ਚੰਗੀ ਦੇਣੀ ਆ।
ਲਓ ਜੀ, ਵੀਰ ਕਹਿੰਦਾ ਕਿ ਜਦੋਂ ਰੁਪਈਏ ਲੈਣੇ ਕਿਸੇ ਦੇ ਕੋਲੋਂ ਤੇ ਚੀਜ਼ ਵੀ ਜਿਹੜੀ ਆ ਤੇ ਰੁਪਈਆਂ ਵਰਗੀ ਦੇਣੀ ਆ ਕਣਕਾ ਕੇ।
ਹਰ ਇੱਕ ਨੇ ਵੀਰ ਜੀ ਆਪਣੀ ਮਿਹਨਤ ਦੇ ਰੁਪਈਏ ਦੇਣੇ ਆ, ਕਿਸੇ ਨੇ ਰੁੱਖਾਂ ਨੂੰ ਤੋੜ ਕੇ ਤੇ ਦੇ ਹੀ ਨਹੀਂ ਦੇਣੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹੁਣ ਅਸੀਂ ਮਿਹਨਤ ਕਰਦੇ ਆ, ਸਵੇਰ ਤੋਂ ਮੰਨ ਲਓ ਲੈ ਕੇ ਸਵੇਰ ਤੋਂ 4 ਵਜੇ 5 ਵਜੇ ਉੱਠ ਪੈਂਦਾ ਤੇ ਸ਼ਾਮਾਂ ਦੇ ਹਿਸਾਬ ਨਾਲ 10 11 ਵੱਜ ਜਾਂਦੇ ਇਹਨਾਂ ਦੇ ਕਰਮ ਵਾਲੀਆਂ 'ਚ।
ਹਾਂਜੀ ਹਾਂਜੀ
ਅਸੀਂ ਵੀ ਮਿਹਨਤ ਕਰਦੇ ਤੇ ਕਿਸੇ ਨੇ ਵੀ ਮਿਹਨਤ ਦੇ ਲਿਆਉਣੇ ਆ।
ਹਾਂਜੀ ਹਾਂਜੀ ਬਿਲਕੁਲ ਵੀਰ ਜੀ। ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਆਪਾਂ?
ਹਾਂਜੀ, ਇਹਦਾ ਰੇਟ ਵੀਰ ਜੀ ਨਿਕਾ ਜਾਏਗਾ
ਹਾਂਜੀ,
ਲੱਖ ਤੋਂ ਅੰਦਰ, ਆਪਾਂ ਆਖਿਆ 95 ਦੀ ਦੇ ਦਈਏ।
ਆਹੋ, ਅੱਜ ਆਪਾਂ ਲੱਖ ਤੋਂ ਅੰਦਰ ਸਾਰੀਆਂ ਗਿਆ ਪੈਂਦੇ ਸੀ।
ਹਾਂਜੀ, ਤੇ ਕਰ ਦਈਏ ਜਾਇਜ਼?
ਤੇ 95,000 ਦੀ ਨਹੀਂ ਕਰ, 85,000 ਦੀ ਤੇ ਕਰ ਦਈਏ ਥੋੜਾ ਬਹੁਤਾ ਹੋਰ।
ਹਾਂ ਨਹੀਂ ਵੀਰ ਜੀ, 85,000 ਦੀ ਦੇ ਦਈਏ। ਹਾਂਜੀ, ਥੋੜਾ ਬਹੁਤਾ ਕਰਾ ਲਓ, ਚਲੋ ਕਰਾਉਣਾ ਤੇ 82 ਦੀ ਵੀਰ ਜੀ ਦੇ ਦਾਂਗੇ। ਹਾਂ ਨਹੀਂ, 200 ਰੁਪਏ ਛੋਟ ਕਰ ਦਾਂਗੇ 82 ਦੀ।
ਲਓ ਜੀ, ਹਾਂ ਨਾ ਜਿਹੜੀ ਵੀਰ ਕਹਿੰਦਾ ਕਿ ਇਹ ਦੂਜਾ ਸੂਆ 82,000 ਦੀ ਦੇ ਦਾਂਗੇ।
ਪਰ ਮਿਲਣੀ ਨਹੀਂ, ਵੇਖੋ ਥੱਲੇ ਟੱਪ ਡਾਏ ਵੀਰ ਜੀ ਝੋਟੀਆਂ ਨੇ।
ਲਓ ਜੀ, ਬਹੁਤ ਸੋਹਣੀਆਂ ਬਣੀਆਂ ਝੋਟੀਆਂ ਜਿੰਨੀਆਂ ਵੀ ਆਈਆਂ ਸੋਹਣੀਆਂ, ਚੈੱਕ ਕਰ ਸਕਦੇ ਤੁਸੀਂ।
ਹਾਂਜੀ
ਤੇ ਹਾਂ ਨਾ 82,000 ਦੀ। ਤੇ ਆਹ ਵੀਰ ਜੀ ਪੰਜਵੇਂ ਨੰਬਰ ਤੇ।
ਹਾਂਜੀ, ਪੰਜਵੇਂ ਨੰਬਰ ਤੇ ਵੀਰ ਜੀ ਦੂਜਾ ਸੂਈ ਝੋਟੀਆਂ ਸਾਰੀਆਂ ਯਾਰ ਕਿ ਮੰਨ ਲਓ ਵੀ ਆਪਣੇ ਕੋਲ, ਮੈਂ ਤਾਂ ਤੁਹਾਨੂੰ ਦੱਸਣ ਤੇ ਆ ਨਗੀਨੇ ਲਿਆਂਦੇ ਯਾਰ, ਕੀ ਕਰ ਕਰਕੇ ਲਿਆਂਦੀਆਂ, ਦੁੱਧ ਵਾਲੇ ਡਰਾਮੀ ਆ।
ਤੇ ਇਹ ਵੀ ਇਹ ਆ ਕਿੱਥੋਂ ਲਿਆਂਦੀਆਂ ਯਾਰ, ਕੀ ਕੱਢ ਕੱਢ ਕੇ ਆ ਕੀ ਬੰਦਾ ਆ। ਤੇ ਇਹਦਾ ਸੂਆ ਵੀਰ ਜੀ?
ਇਹਦਾ ਵੀ ਵੀਰ ਜੀ ਦੂਜਾ, ਚਾਰੇ ਝੋਟੀਆਂ ਵੀ ਚਾਰੇ ਦੂਜਾ ਦੂਜਾ।
ਸੂਆ ਇਹਦਾ ਵੀ ਦੂਸਰਾ। ਅੱਛਾ ਜੀ,
ਹਾਂਜੀ, ਝੋਟੀ ਵੀਰ ਜੀ ਇਹ ਵੀ 6 ਦੰਦ ਮੰਨ ਲਓ ਜਵਾਨ ਕਰਨ ਦਾ ਹੀ ਆ, ਇਹ ਤੋਂ ਅੱਗੇ ਆਪਣੇ ਕੋਲ ਉਹ ਵੀ 6 ਦੰਦ ਹੀ ਆ।
ਹਾਂਜੀ, ਅੱਛਾ ਜੀ,
ਤੇ ਦੂਸਰਾ ਸੂਆ ਵਾ, ਇਹਦਾ ਪਹਿਲੇ ਸੂਏ ਦਾ ਰਿਕਾਰਡ ਵੀਰ ਜੀ 12 ਕਿਲੋ ਦਾ। ਐਰਕੀ ਦੁੱਧ ਘਰ ਵਾਲਿਆਂ ਦੇ ਦੱਸਣ ਮੁਤਾਬਕ ਕਹਿੰਦੇ 15 16 ਕਿਲੋ ਸਾਡੀ ਮਹੀਂ ਨੇ ਦੁੱਧ ਦੇਣਾ ਵਾ।
ਹਾਂਜੀ ਹਾਂਜੀ। ਇਹਦੇ ਦਿਨ ਕਿੰਨੇ ਬਾਕੀ ਜੇ?
ਇਹਦੀ ਵੀਰ ਜੀ ਉਹਨਾਂ ਨੇ ਘਰੇ ਮੰਨ ਲਓ ਵੀ ਆਪਣੇ ਝੋਟੀ ਪਾਲੀ ਸੀ, ਇਹਦੀ ਮਾਂ ਕੋਲੋਂ ਕਹਿੰਦੇ ਵੀ ਆਪਣੇ ਕੋਲ 18 19 ਕਿਲੋ ਦੁੱਧ ਤੇ ਚੱਲਦੀ ਜਿਹਦੀ ਕੱਟੀ ਆ।
ਅੱਛਾ ਜੀ, ਅੱਛਾ ਜੀ।
ਹਾਂਜੀ, ਐਰਕੀ ਇਹਦੇ ਵੀ ਮੰਨ ਲਓ ਵੀ ਤੁਸੀਂ ਚੌਥਾ ਪੰਜਵਾਂ ਦਿਨ ਲਊਗੀ ਵੱਧ ਤੋਂ ਵੱਧ।
ਤੇ ਦਿਨ ਇਹਦੇ ਕਿੰਨੇ ਬਾਕੀ ਜੇ ਅਜੇ? ਇਹ ਕਿਹੜੇ ਇਲਾਕੇ ਨੂੰ ਤੁਸੀਂ ਹੱਥ ਲਾ ਲਿਆ ਜਿੱਥੋਂ ਏਡੇ ਏਡੇ ਆਰਡਰ ਵਾਲੀਆਂ ਕੱਢ ਕੱਢ ਲਿਆਉਂਦੇ?
ਡਰਮ ਵੇਖੋ ਤੁਸੀਂ, ਮੱਝ ਦੀ ਬਾਡੀ ਵੇਖੋ ਤੁਸੀਂ ਕਿੱਡੀ ਤਗੜੀ ਹੈ।
ਲਓ ਜੀ, ਵੱਡੀ ਝੋਟੀ ਹੈ, ਕੋਈ ਨਿੱਕੀ ਨਾ ਸਮਝੇ। ਤੇ ਬਾਕੀ ਥੱਲੇ ਵੀ ਜਿਹੜਾ ਕਰਮ ਵਾਲੀ ਪੰਡਾ ਹੀ ਪਾਈ ਫਿਰਦੀ ਆ। ਤੇ ਥਣ ਭਾਂਡੇ ਦੀਆਂ ਜਿਹੜੀਆਂ ਸਾਰੀਆਂ ਝੋਟੀਆਂ ਵੀਰ ਦੇ ਕੋਲ ਅੱਜ ਸੋਹਣੀਆਂ, ਚੈੱਕ ਕਰ ਸਕਦੇ ਤੁਸੀਂ। ਤੇ ਸੂਆ ਦੂਸਰਾ ਤੇ ਛਿੱਗੀ ਦੇ ਦੰਦ ਜਿਹੜੇ ਜਵਾਨ ਆ, ਲੈ ਜਾਓ ਲੈ ਜਾਓ। ਤੇ ਜਿਹੜੇ ਜਵਾਨ ਕਰਦੀ ਉਹ ਅਜੇ ਕੰਨੀਆਂ ਪੁੱਟਣ ਵਾਲੀਆਂ। ਤੇ ਬਹੁਤ ਹੀ ਚੰਗਾ ਆਰਡਰ ਚੈੱਕ ਕਰ ਸਕਦੇ ਤੁਸੀਂ, ਜਿਹਨੂੰ ਆਪਾਂ ਕਹਿ ਦਿੰਦੇ ਆ ਆਪਣੀ ਜਿਹੜੀ ਵਪਾਰ ਭਾਸ਼ਾ ਦੇ ਵਿੱਚ ਫੁੱਟ ਫੁੱਟ ਬਾਹਰ ਨੂੰ ਆਉਂਦੀ ਮਗਰ। ਤੇ ਅੱਗੇ ਵੀ ਆਰਡਰ ਜਿਹੜਾ ਉਨਾ ਹੀ ਆ, ਤੁਹਾਨੂੰ ਚੈੱਕ ਕਰਾ ਦਿੰਦੇ ਆ। ਇਹ ਨਹੀਂ ਕਿ ਮਗਰ ਹੀ ਮਗਰ ਆ। ਕਰੋ ਜੀ ਚੈੱਕ, ਅੱਗੇ ਵੀ ਉਨੀ ਤੇ ਮਗਰ ਵੀ ਉਨੀ।
ਮੈਂ ਨਾ ਦੇਣਾ ਵੀਰ ਜੀ ਦੁੱਧ ਇਹਨੇ 15 16 ਕਿਲੋ ਝੋਟੀ ਨੇ, ਆਪਾਂ ਕਹਿਣ ਦੀਆਂ ਗੱਲਾਂ ਨਹੀਂ ਪਰ ਦੇਣਾ ਵਾ।
ਤੇ ਇਹ ਵੀ ਲੱਖੋਂ ਅੰਦਰ ਹੀ।
ਗਾੜੀ ਲੱਖੋਂ ਅੰਦਰ ਹੀ, ਇਹ ਵੀ ਲੱਖੋਂ ਅੰਦਰ ਹੀ
ਲਓ ਜੀ, ਕਰੋ ਜੀ ਚੈੱਕ, ਬਾ ਕਮਾਲ ਹੀ ਕੰਮ ਹੋ ਗਿਆ।
ਪੂਰੀ ਝੋਟੀ ਵੀਰ ਜੀ ਹੈ ਵੀ ਜੰਮੀ ਪਲੀ ਆ, ਕੋਈ ਇਹ ਵੀ ਵੀਰ ਭਰਾ ਨਾ ਕਵੇ ਲਿੱਸੀ ਆ, ਪੁੜੇ ਸੁੱਟੇ ਝੋਟੀ ਨੇ ਤੇ ਸਿਰਫ ਆ ਪੁੜੇ ਸੁੱਟੇ, ਪੁੜਿਆਂ ਕਰਕੇ ਮੰਨ ਲਓ ਮਾੜਾ ਮੋਟਾ ਨੀਕੀ ਜਾਪਦੀ ਹੋਊਗੀ, ਪੂਰੀ ਜੰਮੀ ਪਲੀ ਝੋਟੀ ਇੱਧਰ ਦੇਖੋ,
ਬਿਲਕੁਲ ਬਿਲਕੁਲ ਵੀਰ ਜੀ। ਲਓ ਜੀ, ਜਿਹੜਾ ਪੁੜਿਆਂ ਕਰਕੇ ਲਿੱਸਪਣ ਮਾੜਾ ਮੋਟਾ ਜਾਪ ਸਕਦਾ, ਬਾਕੀ ਝੋਟੀ ਕੋਈ ਲਿੱਸੀ ਨਹੀਂ ਹੈਗੀ, ਵੱਡੀ ਝੋਟੀ ਆ।
ਹਾਂ ਪੂਰੀ ਐ ਜੰਮੀ ਪਲੀ ਪੂਰੀ।
ਥੱਲੇ ਤੇ ਵੇਖੋ ਭਾਵੇਂ ਕੋਈ ਉੱਤੇ ਪੈਰ ਰੱਖ ਕੇ ਭਾਵੇਂ ਲੱਕ ਤੇ ਚੜ ਜੇ ਝੋਟੀ ਦੇ।
ਆਰਡਰ ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ। ਬਿਲਕੁਲ ਜੀ। ਇਹਦਾ ਰੇਟ ਵੀਰ ਜੀ ਫਿਰ?
ਇਹ ਲੱਖੋਂ ਅੰਦਰ ਰੱਖੀ ਆਪਾਂ, ਚਲੋ ਸ਼ਰਤਾਂ ਰੱਖੀ ਤੇ ਦੋ ਛੱਡ ਦਈਏ ਲੱਖ ਚੋਂ।
98,000 ਦੀ?
ਹਾਂਜੀ।
ਨਹੀਂ, ਹੋਰ ਕਰ ਦਈਏ ਥੋੜਾ ਬਹੁਤਾ।
95 ਦੀ।
95 ਦੀ?
ਹਾਂਜੀ।
ਮੈਨੂੰ ਲੱਗਦਾ ਅਜੇ ਕਰਨਾ ਹੋਰ ਥੋੜਾ ਜਿਹਾ।
95 ਤੋਂ ਵੀ ਅੰਦਰ ਦੇ ਦਈਏ। 90 ਦੀ।
90 ਦੀ?
ਹਾਂਜੀ।
ਵੇਖ ਲਓ, ਤੁਹਾਡੀ ਖੁਸ਼ੀ ਆ, ਹੁਣ ਮੇਰੇ ਹਿਸਾਬ ਨਾਲ ਸਾਰਾ ਕੁਝ ਜਾਇਜ਼ ਹੀ ਚੱਲਣ ਡਿਆ।
90 ਚੋਂ ਵੀ ਦੋ ਛੱਡ ਦਾਂਗੇ ਜੀ, 88,000 ਦੀ ਝੋਟੀ ਮਿਲਦੀ ਨਹੀਂ ਜੀ ਕਿਤੇ।
ਲਓ ਜੀ, 88,000 ਦੀ ਜਿਹੜੀ ਝੋਟੀ ਵੀਰ ਕਹਿੰਦਾ ਕਿ ਇਹ ਵੀ ਦੇ ਦਾਂਗੇ।
88,000 ਚੋਂ ਵੀ ਛੋਟ ਛਾਪਾ ਕਰਾਂਗੇ ਵੀਰ ਭਰਾ ਨੂੰ 200। ਇੱਧਰ ਵੇਖੋ ਵੀਰ ਜੀ, ਇੱਧਰ
ਤੇ ਅੱਜ ਜਾਪਦਾ ਮੈਨੂੰ ਕੋਈ ਲੋੜ ਲਾੜ ਖਾਸ ਹੀ ਪੈ ਗਈ ਵੀਰ ਨੂੰ।
ਇੱਧਰ। ਨਹੀਂ, ਲੋੜ ਵਾਲੀ ਨਹੀਂ ਮਿਲਿਆ, ਚਲੋ ਭਾਵ ਆ ਡੰਗਰ।
ਹਾਂਜੀ
ਤੇ ਆਪਾਂ ਵੀਰ ਜੀ ਵੇਚਣ ਨੂੰ ਆਪਾਂ ਵੀ ਇਹ ਚੋਂ 10,000 ਕੱਢ ਸਕਦੇ ਆ, ਪਰ ਆਪਾਂ ਮੰਨ ਲਓ ਵੀ ਉਹ ਸਿਆਣਿਆਂ ਦੀ ਗੱਲ ਇੱਕੋ ਹੀ ਮਨ ਚ ਭਾਈ ਆ, ਆਂਡਾ ਖਾਣਾ ਕੁਕੜੀ ਬਚਾਉਣੀ ਆ, ਤੇ ਜੇ ਕੁਕੜੀ ਖਾ ਗਏ ਤੇ ਮੁੜ ਕੇ ਦੋਹਰੇ ਕੁਕੜੀ ਆਉਣੀ ਨੀ ਗੀ।
ਹਾਂਜੀ ਹਾਂਜੀ, ਠੀਕ ਵੀਰ ਜੀ, ਬਹੁਤ ਸਿਆਣੀ ਗੱਲ ਹੈ ਵੀਰ ਜੀ।
ਸਹੀ ਗੱਲ ਨਾ?
ਹਾਂਜੀ ਹਾਂਜੀ, ਜੇ ਵਪਾਰ ਕਰਨਾ ਤੇ ਫਿਰ
ਤੇ ਗਾਹਕ ਨੂੰ ਮੰਨ ਲਾ ਵੀ ਹੁਣ ਮੰਨ ਲਓ ਏਡੀ ਤਗੜੀ ਮਹੀਂ ਆਪਾਂ ਲੱਖੋਂ ਅੰਦਰ ਦੇ ਦੇ ਲੱਗੇ ਆ, ਕੀ ਪਤਾ ਉਹਨੇ ਵੀਰ ਭਰਾ ਕੋ ਚੰਗੀ ਪਵੇ ਜਾ ਕੇ ਦੁੱਧ ਚੰਗਾ ਭਰੇ, ਉਹਨੇ ਮੇਰੇ ਕੋਲ 4 ਖੜਨੀਆਂ ਜਾਂ 10 ਖੜਨੀਆਂ ਜਾਂ ਅਗਲੇ ਰਿਸ਼ਤੇਦਾਰਾਂ ਨੂੰ ਵੀ ਲਵਾਊਗਾ।
ਹਾਂ ਹਾਂ,
ਇਦਾਂ ਵੀਰ ਜੀ ਗਾਹਕ ਜੁੜਦਾ। ਤੇ ਜੇ ਆਪਾਂ ਪਹਿਲੀ ਵਾਰੀ ਮੰਨ ਲਓ ਵੀ ਐ ਤੁੰਨ ਕੇ ਡੰਗਰ ਦੇਤਾ ਨਾ, ਤੇ ਫਿਰ ਨਹੀਂ ਸੂਤਰ ਆਉਂਦਾ।
ਬਿਲਕੁਲ ਸਹੀ ਗੱਲ ਹੈ। ਹਾਂਜੀ, ਤੇ
ਪਤਲੀ ਪਤਲੀ ਕਮਾਈ ਕਰੀ ਜਾਵੇ ਤੇ ਬੰਦਾ ਸਾਰੀ ਉਮਰ ਭਾਵੇਂ ਕਰੀ ਜਾਵੇ।
ਬਿਲਕੁਲ ਸਿਆਣੀ ਗੱਲ ਹੈ ਵੀਰ ਜੀ ਤੁਹਾਡੀ।
ਵੇਚਣ ਨੂੰ ਮੈਨੂੰ ਨੀ ਪਤਾ ਵੀਰ ਜੀ, ਇੱਕ 5 ਦੀ 10 ਦੀ ਵੀ ਝੋਟੀ ਮੈਂ ਵੇਚ ਸਕਦਾ, ਜਿਸ ਹਿਸਾਬ ਨਾਲ ਇਹਨੇ ਦੁੱਧ ਵਾਲੀ ਆ ਝੋਟੀ ਆ, ਰੰਗ ਪਾ ਕੇ ਯਕੀਨ ਵੀ ਕਰ।
ਹਾਂਜੀ ਹਾਂਜੀ, ਬਾਕੀ ਲੋਕ ਯਕੀਨ ਵੀ ਕਰਦੇ ਆ ਤੇ ਮਾਲ ਵੀ ਸੁਥਰਾ ਲੋਕਾਂ ਦੇ ਘਰਾਂ 'ਚ ਗਿਆ ਹੈ।
ਹਾਂਜੀ।
ਤੇ 6ਵੇਂ ਨੰਬਰ ਤੇ ਵੀਰ ਜੀ ਕਿੱਦਾਂ ਜੇ?
6ਵੇਂ ਨੰਬਰ ਤੇ ਵੀਰ ਜੀ ਦੂਜਾ ਸੂਆ ਝੋਟੀ ਆ, ਸੂਈ ਆ।
ਹਾਂਜੀ
ਅੱਜ ਸਾਰਾ ਚੌਥਾ ਦਿਨ ਆ ਝੋਟੀ ਸੂਈ ਨੂੰ, ਭਾਵੇਂ ਕੋਈ ਦੁੱਧ ਲਾ ਲੇ ਭਾਵੇਂ ਕੋਈ ਬੌਲਾ ਲਾ ਲੇ।
ਹਾਂਜੀ,
ਇਸ ਟਾਈਮ ਤੇ ਵੀਰ ਜੀ 11 ਕਿਲੋ ਦੁੱਧ ਹੋਊਗਾ ਤੇ ਮੈਨੂੰ ਰੁਪਈਏ ਦਵੇ ਆਣ ਕੇ ਸਾਈ ਪਾ ਕੇ ਆਪਣੀ ਤਸੱਲੀ ਕਰ ਲੇ।
ਅੱਛਾ ਜੀ,
11 ਕਿਲੋ ਬੌਲੀ ਬੌਲੀ ਹੋਊਗੀ ਮਹੀਂ ਕੋਲ।
ਠੀਕ ਵੀਰ ਜੀ।
ਤੇ ਦੂਜਾ ਸੂਆ ਝੋਟੀ ਆ, 6 ਦੰਦ ਆ ਮੂੰਹੋਂ।
ਤੇ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸਾਰਾ ਚੌਥਾ ਦਿਨ ਵੀਰ ਜੀ ਅੱਜ ਸੂਈ ਨੂੰ।
ਚੌਥਾ ਦਿਨ ਜਿਹੜਾ ਸੂਈ ਨੂੰ, ਤੇ 11 ਲੀਟਰ ਵੀਰ ਕਹਿੰਦਾ ਕਿ ਮਿਣ ਕੇ ਕੋਈ ਖੜੇ ਤੇ ਫਿਰ ਮੈਨੂੰ ਰੁਪਈਏ ਦਵੇ, ਪਹਿਲਾਂ ਮੇਰੇ ਕੋਲ ਘਰੋਂ ਜਿਹੜਾ ਦੁੱਧ ਮਿਲੇ ਬੇਸ਼ੱਕ।
ਹਾਂਜੀ। ਅੱਜ ਪੰਜਵਾਂ ਚੱਲਣ ਦਿਆ, ਕੱਲ ਨੂੰ ਛੇਵਾਂ ਜਾਣਾ। 11 ਕਿਲੋ ਵੀਰ ਜੀ ਬੌਲਾ ਹੋਊ ਝੋਟੀ ਕੋਲ।
11 ਲੀਟਰ ਵੀਰ ਕਹਿੰਦਾ ਕਿ ਜਿਹੜਾ ਬੌਲਾ ਹੋਊਗਾ ਝੋਟੀ ਦਾ।
ਤੇ ਅਜੇ ਤੁਹਾਨੂੰ ਵੀ ਪਤਾ ਮੈਲੇ 'ਚ ਜਾਣੀ ਆ ਝੋਟੀ, ਦੁੱਧ ਤੇ ਚੜ੍ਹਨੀ ਆ, ਇਹ ਵੀ ਝੋਟੀ 14-15 ਕਿਲੋ ਦੁੱਧ ਤੇ ਜਾਊਗੀ।
ਹਾਂਜੀ, ਲਓ ਜੀ, ਵੱਡੀ ਝੋਟੀ ਆ, ਕੋਈ ਨਿੱਕੀ ਨਹੀਂ, ਸੂਆ ਦੂਸਰਾ ਸੂਈ ਆ ਤੇ ਆਰਡਰ ਊਡਰ ਜਿਹੜਾ ਇਹਨੂੰ ਵੀ ਚੰਗਾ ਲੱਗਾ, ਬਾਕੀ ਥਣ ਵੀ ਸੋਹਣੇ ਲੱਗੇ ਆ ਤੇ ਪਿੱਠ ਪੁੜੇ ਦੀ ਵੀ ਬਿਲਕੁਲ ਸਾਫ਼ ਆ।
ਯਾਰ ਚਵਾਈ ਵੀਰ ਜੀ ਇੰਨੀ ਪੋਲੀ ਲੱਗੀ ਆ, ਭਾਵੇਂ 5 ਸਾਲ ਦਾ ਨਿਆਣਾ ਫੜ ਕੇ ਬਾਦੋ ਥੱਲੇ ਮਹੀਂ ਚੋਲੂਗਾ।
ਲਓ ਜੀ, ਤੁਸੀਂ ਗੱਲ ਵੀਰ ਦੀ ਸੋਹਣੀ ਲਈ। ਵੀਰ ਕਹਿੰਦਾ ਕਿ ਜਿਹੜੀ ਚਵਾਈ ਲੱਗੀ, ਭਲਾ 5 ਸਾਲ ਦਾ ਬੱਚਾ ਬਾਦਲ ਥੱਲੇ ਧਾਰਾਂ ਕੱਢ ਦੂਗਾ ਇਹਦੀਆਂ।
ਜਿਹੜਾ ਬਿਲਕੁਲ ਬੰਦਾ ਕਹਿੰਦਾ ਨਾ ਮੈਨੂੰ ਜਾਚ ਹੀ ਨਹੀਂ ਚੋਣ ਦੀ ਡੰਗਰ, ਉਹਨੂੰ ਵੀ ਬਾਦੋ ਮਹੀਂ ਚੋ ਦੂਗਾ, ਸਾਰੀ ਖਾਲੀ ਕਰ ਦੂ 2 ਮਿੰਟਾਂ ਦੇ ਵਿੱਚ।
ਹਾਂਜੀ ਹਾਂਜੀ, ਠੀਕ ਵੀਰ ਜੀ, ਠੀਕ ਜੀ। ਤੇ ਮੌਕੇ ਤੇ ਜਿਹੜਾ 11 ਲੀਟਰ ਵੀਰ ਕਹਿੰਦਾ ਕਿ ਕੋਈ ਚੋਕੇ ਖੜੇ ਮੇਰੇ ਘਰੋਂ, ਤੇ ਰੇਟ ਇਹਦਾ ਵੀ ਆਪਾਂ ਬਿਲਕੁਲ ਹੀ ਜਾਇਜ਼ ਕਰਾ ਦੇਣ।
ਇਹਦਾ ਵੀ ਲੱਖੋਂ ਅੰਦਰ ਹੀ ਵੀਰ ਜੀ। ਆਜੋ ਸਾਰੀਆਂ ਇਹਦੇ ਮਗਰ ਮੇਲ ਕਾਫ ਜੇ ਵੀਰ ਜੀ ਵਿਖਾ ਦਿਓ, ਬਿਲਕੁਲ ਜੇ ਚੌਥੇ ਦਿਨ ਦਾ ਬਿਲਕੁਲ ਜੈਡ ਬਲੈਕ।
ਤੇ ਮਗਰੇ ਦੇ ਕਾਫ ਕੀ ਜੇ ਵੀਰ ਜੀ, ਉਹ ਵੀ ਦਿਖਾ ਦਈਏ ਮੜਾ। ਲਓ ਜੀ, ਜੈਡ ਬਲੈਕ ਜਿਹੜਾ ਮੇਲ ਕਾਫ ਹੈ, ਚੌਥੇ ਦਿਨ ਦਾ, ਇਹਦੇ ਮਗਰ 11 ਲੀਟਰ।
ਹਾਂਜੀ ਹਾਂਜੀ। ਆ ਨੰਗ ਵੀ ਨਾਲ ਹੀ ਬੱਚੇ ਰਾਤੀ ਇਕੱਠੇ ਬੰਨਤੇ ਸੀ 3-4 ਬੱਚੇ, ਤੇ ਉਹਦੇ ਨਾਲ ਮੰਨ ਲਓ ਵੀ ਆਪਣਾ ਆਹ ਘਰੇ ਝੋਟੀਆਂ ਸੂਈਆਂ ਨੇ ਆਪਣੇ ਕੋਲ।
ਠੀਕ ਵੀਰ ਜੀ। ਆਹ ਵੀਰ ਦੇ ਕੋਲ ਘਰੇ ਵੀ ਝੋਟੀਆਂ ਹੋਰ ਵੀ ਹੈਗੀਆਂ। ਤੇ ਇਹਦਾ ਰੇਟ ਵੀਰ ਜੀ ਆਪਾਂ ਫਿਰ ਕੀ ਕਰ ਦੇਣਾ?
ਇਹਦਾ ਵੀਰ ਜੀ ਆਪਾਂ ਛੱਡ ਦਈਏ ਮੰਨ ਲਓ ਵੀ ਲੱਖੋਂ ਅੰਦਰ ਕਿਹਾ।
ਝੋਟੀ ਦੀ ਗਾੜ ਗੁੜ ਵੀ ਚੰਗੀ ਹੋਊਗੀ ਜੇ ਹਿਸਾਬ ਨਾਲ ਅੱਗੇ ਨੂੰ ਵੀ ਆਰਡਰ।
ਇਹਦੇ ਵੀਰ ਜੀ ਘੱਟ ਤੋਂ ਘੱਟ ਵੀ 2.5 ਕਿਲੋ ਗਾੜ ਹੋਊਗੀ ਝੋਟੀ ਦੀ ਇਹਦੇ।
ਹਾਂਜੀ ਹਾਂਜੀ, ਤੇ ਇਹਦਾ ਰੇਟ ਵੀਰ ਜੀ?
ਹਾਂਜੀ। ਇਹਦਾ ਵੀਰ ਜੀ 2 ਛੱਡ ਦਈਏ ਲੱਖ ਚੋਂ। ਹਾਂ ਨਾ ਜੀ।
2000, 98,000 ਦੀ।
ਹਾਂਜੀ। ਹਾਂਜੀ, 98,000 ਦੀ।
ਠੀਕ ਹੈ ਵੀਰ ਜੀ।
ਚੰਗੀ ਹੈ ਝੋਟੀ, ਦੁੱਧ 14 ਕਿਲੋ ਵਾਲੀ ਆ।
ਲਓ ਜੀ, ਇਹ 98,000 ਦੀ ਵੀਰ ਕਹਿੰਦਾ ਕਿ ਜਿਹੜੀ ਹਾਂ ਨਾ ਹੀ ਆਪਾਂ ਦੇ ਦੇਣੀ ਹੈ।
ਹੋਰ ਦੋ ਛੱਡ ਦਾਂਗੇ ਵੀਰ ਜੀ, 96 ਦੀ। ਹਾਂ ਨਾ ਜੀ, 96 ਦੀ।
ਲਓ ਜੀ, 96,000 ਦੀ ਜਿਹੜੀ ਵੀਰ ਕਹਿੰਦਾ ਕਿ ਹਾਂ ਨਾ ਹੀ ਦੇ ਦਾਂ।
ਹੁਣ ਕੋਈ ਵੀਰ ਭਰਾ ਮੰਨ ਲਓ ਵੀ ਛੋੜ ਛੱਪੇ ਵਾਲਾ ਹੀ ਫੋਨ ਕਰੇ ਤੇ ਜ਼ਿਆਦਾ ਵੱਧ ਘੱਟ ਨਹੀਂ ਇਹ ਝੋਨਾ।
ਠੀਕ ਵੀਰ ਜੀ।
ਝੋਟੀ ਵੱਡੀ ਆ, ਦੁੱਧ ਵਾਲੀ ਚੋਂ ਦੁੱਧ ਵੀ 14-15 ਕਿਲੋ ਝੋਟੀ ਨੇ ਦੇਣਾ।
ਲਓ ਜੀ, 96,000 ਦੀ ਵੀਰ ਨੇ 4000 ਹੀ ਇਹਦਾ ਵੀ ਲੱਖ ਦੇ ਵਿੱਚੋਂ ਛੱਡਤਾ ਜੇ।
ਹਾਂਜੀ ਹਾਂਜੀ।
ਸੋਹਣੀ ਝੋਟੀ ਹੈ, ਚੈੱਕ ਕਰ ਸਕਦੇ ਤੁਸੀਂ ਆਰਡਰ ਆਰਡਰ ਵੀ।
ਜਿਹੜੀ ਮਰਜ਼ੀ ਕੋਈ ਵੀਰ ਭਰਾ ਲੈ ਜੇ।
ਤੇ ਸਾਰੀਆਂ ਝੋਟੀਆਂ ਵੀਰ ਨੇ ਅੱਜ ਟੌਪ ਤੋਂ ਟੌਪ ਵੀ ਦਿਖਾਤੀਆਂ, ਚੰਗੇ ਦੁੱਧ ਵਾਲੀਆਂ ਸਾਰੀਆਂ।
ਜੇ ਕੋਈ ਜੋੜਾ ਲਊਗਾ ਤਾਂ ਹਜ਼ਾਰ ਹਜ਼ਾਰ ਦੋਵਾਂ ਚੋਂ ਘਟਾ ਦਾਂਗੇ।
ਲਓ ਜੀ, ਜੇ ਕੋਈ ਜੋੜਾ ਖੜਦਾ ਤੇ ਵੀਰ ਕਹਿੰਦਾ ਕਿ ਹਜ਼ਾਰ ਹਜ਼ਾਰ ਹੋਰ ਮਾਨਤਾਨ ਕਰ ਦਾਂਗੇ। ਇਹ 88,000 ਦੀ ਪਾਈ ਵੀਰ ਜੀ ਵਾਲੀ ਆਪਾਂ, 88,000 ਦੀ ਇਹ ਆ ਤੇ ਇਹ 87 ਦੀ ਹੋ ਜੂਗੀ, ਉਹ 96 ਦੀ, ਉਹ 95 ਦੀ ਹੋ ਜੂਗੀ।
ਹਾਂਜੀ, 88 ਦੀ। ਹਾਂਜੀ, ਉਹ 95 ਦੀ।
ਤੇ ਵੀਡੀਓ ਪੂਰੀ ਵੇਖਣ ਲਈ ਦਿਲੋਂ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।